ਇਹ 5000 ਰੁਪਏ ਦੀ ਇੱਕ lottery ਹੈ। ਤਿਉਹਾਰ ਸ਼ੁਰੂ ਹੋਣੇ ਨੇ।
ਜੀ ਬਿਲਕੁਲ।
ਤਿਉਹਾਰਾਂ ਤੋਂ ਪਹਿਲਾਂ ਹੀ ਨਾਗਾਲੈਂਡ ਨੇ ਤੇ ਆਪਣਾ ਪਟਾਰਾ ਖੋਲਤਾ ਜੀ lottery ਦਾ। lottery ਹੈ, 5 ਕਰੋੜ ਦਾ ਇਨਾਮ ਹੈ, ਦੋ ਹਿੱਸਿਆਂ 'ਚ ਵੰਡਿਆ ਜਾਏਗਾ, 2.5-2.5 ਕਰੋੜ ਰੁਪਇਆ।
ਜੀ
ਕਿ Gandhi Brothers ਹਮੇਸ਼ਾ ਫਿਜ਼ੀਕਲ lottery ਸੇਲਸ ਨੂੰ ਸਪੋਰਟ ਕਰਦਾ ਹੈ।
ਬਿਲਕੁਲ।
ਸਾਡੇ ਨਾਮ ਤੇ ਫੇਕ ਪੇਜ ਬਹੁਤ ਨੇ। ਇਹ ਤੁਹਾਡੇ ਕੋਲ ਆਪਣੇ ਘਰ ਚਲਾਉਣ ਲਈ ਪੈਸਾ ਪਿਆ ਤੇ ਉਹਦੇ ਚੋਂ ਆ ਕੇ lottery ਭਰ ਰਹੇ ਹੋ ਤੇ ਗਾਂਧੀ ਕਰਦਾ ਮਨਾ।
Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਮੌਜੂਦ ਹਾਂ ludhiana ਦੇ ਮਸ਼ਹੂਰ lottery ਸੇਲਰਸ Gandhi Brothers ਦੇ। ਸੋ ਬਿਲਕੁਲ ਅੱਜ ਇੱਥੇ ਆਏ ਆ ਔਰ ਤੁਹਾਡੇ ਲਈ ਕਾਫੀ ਅੱਛੀ ਜੋ ਇਨਫੋਰਮੇਸ਼ਨ ਵੀ ਲੈ ਕੇ ਆਵਾਂਗੇ, ਕਿਉਂਕਿ ਸਾਡੇ ਨਾਲ ਖੁਦ ਗਾਂਧੀ ਜੀ ਇੱਥੇ ਮੌਜੂਦ ਨੇ। ਸੋ ਉਹਨਾਂ ਦੇ ਵੱਲੋਂ ਜੋ ਕੁਝ ਨਵੀਆਂ ਟਿਕਟਾਂ ਆਈਆਂ ਨੇ ਉਹਨਾਂ ਬਾਰੇ ਵੀ ਜਾਣਕਾਰੀ ਦੇਣਗੇ ਤੇ ਕੁਝ ਹੋਰ ਵੀ ਚਰਚਾਵਾਂ ਨੇ ਉਹਨਾਂ ਨਾਲ ਕਰਾਂਗੇ ਔਰ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਜੇਕਰ ਤੁਸੀਂ ਕਿਸਮਤ ਅਜ਼ਮਾਣੀ ਚਾਹੁੰਦੇ ਹੋ ਤਾਂ ਕੁਝ ਸੁਨਹਿਰੇ ਮੌਕੇ ਹੈ ਜੋ ਕਿ Punjab state dear lottery ਦੇ ਵੱਲੋਂ ਆਏ ਨੇ, ਕੁਝ ਜੋ ਨਾਗਾਲੈਂਡ ਸਟੇਟ dear lottery ਦੇ ਵੱਲੋਂ ਆਏ ਨੇ। ਸੋ ਵੱਖ-ਵੱਖ ਲੋਟਰੀਜ਼ ਨੇ, ਵੱਖ-ਵੱਖ ਇਨਾਮ ਨੇ। ਸੋ ਸਾਰੀ ਜਾਣਕਾਰੀ ਹੈ, ਖੁਦ ਸਾਡੇ ਨਾਲ ਮੌਜੂਦ ਨੇ ਗਾਂਧੀ ਜੀ, ਉਹਨਾਂ ਕੋਲੋਂ ਜਾਣਕਾਰੀ ਲਵਾਂਗੇ। ਜੀ ਸਰ, ਬਹੁਤ ਬਹੁਤ ਧੰਨਵਾਦ ਇੱਕ ਤਾਂ ਸਾਡੇ ਨਾਲ ਜੁੜਨ ਦੇ ਲਈ। ਸੋ ਕੁਝ ਨਵੇਂ ਬੰਪਰਸ ਆ ਰਹੇ ਨੇ, ਉਸ ਬਾਰੇ ਜਾਣਕਾਰੀ ਜ਼ਰੂਰ ਦੇਣਾ ਜੀ।
ਸਭ ਤੋਂ ਪਹਿਲਾਂ Punjab AMPM ਦੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ ਜੋ ਸਾਡੀ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਨੇ।
ਜੀ
ਮੇਰੇ ਇਸ ਚੈਨਲ ਤੇ ਕਾਫੀ ਇੰਟਰਵਿਊਜ਼ ਆਏ ਨੇ ਔਰ ਸਾਰੇ ਹੀ ਚਲੇ ਨੇ। ਇੱਕ ਤੁਹਾਨੂੰ ਹੋਰ ਗੁਜ਼ਾਰਿਸ਼ ਕਰਾਂਗਾ ਕਿ ਅੱਜ ਨਾ ਰਾਖੀ ਬੰਪਰ, ਅੱਜ 24/8/2024 ਹੈ, ਰਾਖੀ ਬੰਪਰ ਦਾ ਡਰਾਅ 8 ਵਜੇ ਜ਼ਿਲ੍ਹਾ ਪਰਿਸ਼ਦ ਦੇ ਹਾਲ 'ਚ ਹੋਣ ਜਾ ਰਿਹਾ।
ਜੀ ਜੀ
ਤੁਸੀਂ ਉਹ ਕਵਰੇਜ ਜ਼ਰੂਰ ਕਰਨਾ।
ਬਿਲਕੁਲ ਜੀ
ਹੋ ਸਕਦਾ ਗੁਰੂ ਨਾਨਕ ਨੇ ਚਾਹਿਆ ਤੇ ਅੱਜ ਦਾ ਪ੍ਰਾਈਜ਼ ਵੀ ਸਾਡੇ ਕੋਲ ਆ ਜਾਏ ਉਹ, ਲੇਕਿਨ ਗੋਡ ਨੋਜ਼ ਹੈ ਨਾ, ਹਲੇ ਇਹਦੇ ਬਾਰੇ ਦਾਅਵਾ ਕਿਵੇਂ ਠੋਕਿਆ ਜਾ ਸਕਦਾ, ਇੱਛਾ ਜਤਾਈ ਜਾ ਸਕਦੀ ਹੈ, ਆਸ ਰੱਖੀ ਜਾ ਸਕਦੀ।
ਬਿਲਕੁਲ ਬਿਲਕੁਲ ਸੋ ਇਸ ਤੋਂ ਪਹਿਲਾਂ ਇਨਾਮ ਜ਼ਰੂਰ ਨਿਕਲ ਚੁੱਕੇ ਨੇ। ਲੋਹੜੀ ਦਾ ਵੀ ਪਹਿਲਾ ਇਨਾਮ ਤੁਹਾਡੇ ਕੋਲ ਹੀ ਸੀ, ਉਸ ਤੋਂ ਬਾਅਦ ਲਗਾਤਾਰ ਜੋ ਕਿ ਹੈਟ੍ਰਿਕ ਹੋਈ ਸੀ ਤੁਹਾਡੇ ਕੋਲ। ਸੋ ਬੇਹੱਦ ਇਨਾਮ ਤਾਂ ਲੱਗ ਚੁੱਕੇ ਨੇ। ਸੋ ਇਹ ਵੀ ਅੱਜ ਲੱਗ ਜਾਵੇ ਤਾਂ ਸੋਨੇ ਤੇ ਸੁਹਾਗਾ ਹੋਵੇਗਾ।
ਚੌਕਾ ਵੱਜਿਆ ਸੀ ਜੀ, ਹੁਣ ਪੰਜਾ ਹੋ ਸਕਦਾ।
ਬਿਲਕੁਲ ਬਿਲਕੁਲ ਹਾਂਜੀ।
ਤੇ ਆਓ ਜ਼ਿਕਰ ਕਰਦੇ ਹਾਂ ਅਗਲਾ।
ਅਗਲਾ ਬਿਲਕੁਲ ਆਉਣ ਵਾਲਾ ਕੀ ਹੈ?
ਸੋ ਇੱਕ ਨਾ Gandhi Brothers ਤੋਂ ਜਿਹੜੇ ਵੀ ਟਿਕਟਸ ਖਰੀਦਦੇ ਨੇ ਉਹਨਾਂ ਨੂੰ ਇੱਕ ਅਪੀਲ ਹੈ ਕਿ Gandhi Brothers ਹਮੇਸ਼ਾ ਫਿਜ਼ੀਕਲ lottery ਸੇਲਸ ਨੂੰ ਸਪੋਰਟ ਕਰਦਾ ਹੈ।
ਬਿਲਕੁਲ
ਸਾਡੇ ਨਾਮ ਤੇ ਫੇਕ ਪੇਜ ਬਹੁਤ ਨੇ। ਤੁਸੀਂ ਕੋਈ ਵੀ ਬੰਦਾ ਮੰਨ ਲਓ ਇੱਕ lottery 500 ਰੁਪਏ ਦੀ, ਅਗਰ ਉਸ ਦੇ ਲਈ ਤੁਹਾਨੂੰ ਕਦੇ ਆਸ਼ਵਾਸਨ ਦਿੰਦਾ ਕਿ ਮੈਂ ਤੁਹਾਡਾ ਪ੍ਰਾਈਜ਼ ਕੱਢ ਦਾਂਗਾ, ਇਸ 'ਤੇ GST ਲੱਗਦੀ ਜਾਂ 1000 5000 ਰੁਪਇਆ ਮੈਨੂੰ ਜਮ੍ਹਾਂ ਕਰਾਓ, ਤੇ ਉੱਥੇ ਸਮਝ ਲਓ ਤੁਸੀਂ ਫਰਾਡ ਦਾ ਸ਼ਿਕਾਰ ਹੋਣ ਜਾ ਰਹੇ ਹੋ।
ਜੀ ਬਿਲਕੁਲ।
ਠੀਕ ਹੈ, ਇਹ ਚੀਜ਼ਾਂ ਤੋਂ ਅਵੇਅਰ ਰਹਿਣਾ। ਬੜੀਆਂ ਵੀਡੀਓ ਬਣਾ ਚੁੱਕਿਆ ਤੁਹਾਡੇ ਚੈਨਲ ਤੇ ਵੀ, ਤੇ ਹੁਣ ਮੈਂ ਰੋਜ਼-ਰੋਜ਼ ਇਹ ਕੰਮ ਨਹੀਂ ਕਰਾਂਗਾ ਕਿ ਮੈਂ ਰੋਜ਼ ਅਵੇਅਰ ਕਰਨਾ।
ਬਿਲਕੁਲ ਜੀ। ਬਿਲਕੁਲ
ਹੁਣ ਤੁਹਾਨੂੰ ਵੀ ਲਾਲਚ ਨਹੀਂ ਕਰਨਾ ਪਏਗਾ।
ਬਿਲਕੁਲ
lottery ਖੇਲਣੀ ਹੈ, ਦੁਕਾਨਾਂ ਖੁੱਲ੍ਹੀਆਂ, ਗਾਂਧੀ ਦੀ ਨਹੀਂ ਤੇ ਕਿਸੇ ਅੱਛੇ ਦੁਕਾਨਦਾਰ ਤੋਂ ਵੀ ਖਰੀਦ ਲਓ, ਲੇਕਿਨ ਕੋਸ਼ਿਸ਼ ਕਰੋ ਕਿ ਲੋਕ ਗੱਲਾਂ 'ਚ ਨਾ ਆਓ ਕਿਸੇ ਦੇ ਕਿ ਤੁਹਾਡੀ lottery ਕੱਢ ਦੂੰਗਾ।
ਬਿਲਕੁਲ ਬਿਲਕੁਲ
ਕੋਈ ਵੀ ਦਾਅਵਾ ਕਰਕੇ ਨਾ ਪੰਡਤ ਤੁਹਾਨੂੰ ਨੰਬਰ ਦੱਸ ਸਕਦਾ ਤੇ ਨਾ ਇਹ ਕਹਿ ਸਕਦਾ ਕਿ ਮੇਰੇ ਲੱਗੇ ਨੇ ਤੇ ਮੈਂ ਕੱਢ ਦੂੰਗਾ। ਫਰਾਡ ਇਸ ਤਰ੍ਹਾਂ ਹੀ ਹੁੰਦਾ ਤੇ ਆਮ ਤੌਰ ਤੇ ਭੋਲੇ ਭਾਲੇ ਲੋਕ ਸ਼ਿਕਾਰ ਹੁੰਦੇ ਨੇ।
ਬਿਲਕੁਲ।
ਤੇ ਹੁਣ ਉਸ ਚਰਚਾ ਨੂੰ ਛੋੜਦੇ ਹੋਏ ਨਵੀਂ ਗੱਲ ਕਰਦੇ ਹਾਂ।
ਆਉਣ ਵਾਲਾ ਕੀ ਹੈ?
ਹਾਲੇ ਤਿਉਹਾਰ ਸ਼ੁਰੂ ਹੋਣੇ ਨੇ।
ਜੀ ਬਿਲਕੁਲ।
ਤਿਉਹਾਰਾਂ ਤੋਂ ਪਹਿਲਾਂ ਹੀ ਨਾਗਾਲੈਂਡ ਨੇ ਤੇ ਆਪਣਾ ਪਟਾਰਾ ਖੋਲਤਾ ਜੀ ਲਾਟਰੀਆਂ ਦਾ।
ਸੋ ਬਿਲਕੁਲ, ਇੱਕ ਵਾਰ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿਓ ਕਿ ਨਾਗਾਲੈਂਡ ਕੀ ਕੁਝ ਖਾਸ ਲੈ ਕੇ ਆ ਰਿਹਾ ਵੈਸੇ ਇੱਕ ਵਾਰ ਜੋ ਦੇਖ
ਲਓ, ਹੁਣ ਇਹ ਨਾ ਬੜਾ ਟਵਿਸਟ ਹੈ, ਲੋਕਾਂ ਨੂੰ ਪਹਿਲਾਂ ਸਮਝਣਾ ਪਏਗਾ।
ਜੀ।
500 ਰੁਪਏ ਦੀ lottery ਹੈ, 5 ਕਰੋੜ ਦਾ ਇਨਾਮ ਹੈ, ਦੋ ਹਿੱਸਿਆਂ 'ਚ ਵੰਡਿਆ ਜਾਏਗਾ, 2.5-2.5 ਕਰੋੜ ਰੁਪਇਆ।
ਜੀ।
ਦੋ ਫਸਟ ਪ੍ਰਾਈਜ਼ ਗਰੰਟਡ ਨੇ ਪਬਲਿਕ ਵਿੱਚ। ਡਰਾਅ 12/10 ਨੂੰ ਹੋ ਰਿਹਾ, ਕੁੱਲ 10 ਲੱਖ ਟਿਕਟਾਂ ਵਿਦਆਊਟ ਸੀਰੀਜ਼ ਹੈ।
ਵਿਦਆਊਟ ਸੀਰੀਜ਼।
ਅੱਛੀ ਸਕੀਮ ਹੈ।
ਬਿਲਕੁਲ।
ਹੋਰ ਵੀ ਛੋਟੇ ਇਨਾਮ ਨੇ, ਬੈਕ ਸਾਈਡ ਤੇ ਪੜ੍ਹ ਲਿਓ, ਟਿਕਟ ਖਰੀਦਦੇ ਵਕਤ ਪੜ੍ਹ ਲਿਓ।
ਜੀ।
ਰਹੀ ਗੱਲ, ਹੁਣ ਗੱਲ ਕਰਦੇ ਹਾਂ 1000 ਰੁਪਏ ਵਾਲੀ lottery ਦੀ।
ਜੀ।
ਹੁਣ ਤੁਸੀਂ ਕਹੋਗੇ ਕਿ 1000 ਰੁਪਏ ਵਾਲੀ lottery 'ਚ ਇਨਾਮ 20 ਲੱਖ ਰੁਪਏ ਦਾ।
20 ਲੱਖ ਰੁਪਏ ਦਾ ਜੀ।
ਗੱਲ ਇੱਦਾਂ ਕਿ 1000 ਰੁਪਏ ਵਾਲੀ lottery ਦੀ ਟਿਕਟਾਂ ਦੇ ਵਿੱਚ A ਔਰ B series ਹੈ, 20,000 ਟਿਕਟਾਂ ਨੇ ਤੇ 20 ਲੱਖ ਦਾ ਇਨਾਮ ਹੈ।
ਜੀ। ਜੀ।
ਹੋਰ ਵੀ ਢੇਰ ਸਾਰੇ ਇਨਾਮ ਨੇ।
ਜੀ।
ਟਿਕਟ ਦੀ ਬੈਕ ਸਾਈਡ ਇੱਕ ਵਾਰੀ ਤੁਸੀਂ ਮੈਂਸ਼ਨ ਕਰ ਦਈਓ।
ਜੀ।
ਇਹ ਮੈਂ ਸ਼ਾਰਟ ਵਿੱਚ ਵੀਡੀਓ ਬਣਾ ਰਿਹਾ, ਬਾਕੀ ਮੈਂ ਆਪਣੇ ਪੇਜ ਤੇ ਪਾਵਾਂਗਾ ਵੱਡੀ ਵੀਡੀਓ ਬਣਾ ਕੇ, ਕਿਉਂਕਿ ਆਡੀਅੰਸ ਲੰਬੀ ਵੀਡੀਓ ਪਸੰਦ ਨਹੀਂ ਕਰਦੀ ਅੱਜ ਕੱਲ੍ਹ।
ਬਿਲਕੁਲ ਬਿਲਕੁਲ। ਬਿਲਕੁਲ ਜੀ। ਆਡੀਅੰਸ ਲੰਬੀ ਹੈ।
ਸਕਰੋਲ ਦਾ ਜ਼ਮਾਨਾ ਆ ਗਿਆ ਨਾ ਇੰਸਟਾ ਤੇ।
ਸਕਰੋਲ ਆ, ਬਿਲਕੁਲ, ਅੱਜ ਕੱਲ੍ਹ ਰੀਲਸ ਦਾ ਟ੍ਰੈਂਡ ਚੱਲ ਰਿਹਾ ਜੀ।
ਠੀਕ ਹੈ, ਤੇ 2000 ਰੁਪਏ ਦੀ ਟਿਕਟ ਹੈ, ਜਿਸ ਦਾ ਡਰਾਅ 26/10 ਨੂੰ ਹੈ।
ਸੋ ਨੈਕਸਟ ਆ ਗਿਆ ਜੀ। ਜੀ।
ਧਿਆਨ ਹੀ ਹੋ ਗਿਆ, ਇੱਕ ਵਾਰੀ ਰਿਪੀਟ ਕਰ ਦਿੰਦਾ, 16/11 ਨੂੰ ਹੈ।
16/11 ਨੂੰ ਹੈ।
26/11 ਨੂੰ 2000 ਰੁਪਏ ਦੀ lottery ਹੈ ਜੀ, 50 ਲੱਖ ਰੁਪਏ ਦਾ ਇਨਾਮ ਦੇ ਰਹੀ ਹੈ।
ਜੀ।
ਬਾਕੀ ਦੇਖ ਲਓ ਜੀ, ਇਹਦੇ ਬੈਕ ਸਾਈਡ ਤੇ ਸਕੀਮ ਹੈ।
ਜੀ।
ਠੀਕ ਹੈ ਜੀ, ਕੁਦਰਤੀ ਅੱਜ ਐਨਕ ਨਹੀਂ ਪਾਈ ਹੈ, ਥੋੜਾ ਗਹਿਰਾਈ 'ਚ ਨਹੀਂ ਦੱਸ ਪਾ ਰਿਹਾ।
ਬਿਲਕੁਲ ਬਿਲਕੁਲ।
ਤੇ 12ਵੇਂ ਮਹੀਨੇ ਕ੍ਰਿਸਮਸ, ਠੀਕ ਹੈ, ਨਿਊ ਈਅਰ ਸ਼ੁਰੂਆਤ ਹੋ ਜਾਂਦੀ ਹੈ।
ਸੋ ਇਸ ਤੋਂ ਬਾਅਦ ਤੀਸਰੇ ਨੰਬਰ ਤੇ। ਜੀ।
ਜਦ ਦੀਵਾਲੀ ਲੰਘਦੀ ਹੈ ਤੇ ਤਿਉਹਾਰਾਂ ਦੀ ਸ਼ੁਰੂਆਤ ਤੋਂ ਬਾਅਦ ਇੱਕ ਤਿਉਹਾਰ ਆਉਂਦਾ ਜੋ ਪੂਰੇ ਵਰਲਡ ਵਿੱਚ ਮਨਾਇਆ ਜਾਂਦਾ, ਉਹਨੂੰ ਕ੍ਰਿਸਮਸ ਕਿਹਾ ਜਾਂਦਾ, ਜਿਸ ਦਾ ਡਰਾਅ 28/12 ਨੂੰ ਡੀਅਰ 5000 ਮੰਥਲੀ lottery ਹੈ।
ਕ੍ਰਿਸਮਸ ਮਨਾਇਆ ਜਾਂਦਾ ਹੈ। ਜੀ। ਜੀ।
ਹੁਣ 5000 ਲੱਗ ਗਿਆ ਤਾਂ ਮਤਲਬ ਐ ਨਹੀਂ ਕਿ ਇਹਦਾ 5000 ਦਾ ਇਨਾਮ ਹੈ, ਇਹ 5000 ਰੁਪਏ ਦੀ ਇੱਕ lottery ਹੈ।
ਇਹਦੀ ਕੀਮਤ ਬਹੁਤ ਜ਼ਿਆਦਾ ਹੈ।
ਕੀਮਤ 5000। ਇੱਕ ਹੁਣ ਸੁਣੋ, ਕੀਮਤ ਮੁਨਾਸਿਬ ਤਾਂ ਲੱਗਦੀ ਹੈ, ਹਿੰਦੁਸਤਾਨ ਦੀ ਆਬਾਦੀ ਕਿੰਨੀ ਹੋਊਗੀ?
ਜੀ। 1.5 ਕਰੋੜ, 150 ਕਰੋੜ।
150 ਕਰੋੜ। ਅਡਲਟ ਦੀ ਗੱਲ ਕਰੀਏ ਤੇ 50-60 ਕਰੋੜ ਤੋਂ ਜ਼ਿਆਦਾ ਹੋਣ ਦੇ।
ਜੀ ਬਿਲਕੁਲ।
ਤੇ ਟਿਕਟਾਂ ਤੇ ਸਾਰੀਆਂ 10,000 ਨੇ। ਕੀ ਇੰਨੀ ਆਬਾਦੀ 'ਚ 10,000 lottery ਲਵਰ ਨਹੀਂ ਹੋਣਦੇ ਜੋ ਇੱਕ 5000 ਦੀ lottery ਨਾ ਪਾਣ? ਵਿਸ਼ੇਸ਼ਤਾ ਕੀ ਹੈ ਕਿ 4 ਅੰਕ ਨੇ ਇਸ lottery ਦੇ, ਸਿਰਫ 4 ਅੰਕ ਔਰ ਕੁੱਲ 10,000 ਟਿਕਟਾਂ ਨੇ।
ਕਾਫੀ ਛੋਟੇ ਅੰਕ ਨੇ। ਜੀ।
ਤੇ ਮੈਨੂੰ ਇਹ ਲੱਗਦਾ ਕਿ 10,000 ਟਿਕਟਾਂ 28/12 ਤੱਕ ਤੇ ਨਹੀਂ ਮਿਲਣ ਵਾਲੀਆਂ, ਨਾਲ ਦੀ ਨਾਲ ਖਤਮ ਹੋ ਜਾਏਗੀ।
ਇਹ ਤਾਂ ਨਾਲ ਦੀ ਨਾਲ ਹੀ ਵਿਕਣ ਵਾਲੀ ਹੈ।
ਤੇ ਇਹ ਟਿਕਟ ਅਗਰ ਕਿਸੇ ਨੇ ਖਰੀਦਣੀ ਹੋਏ ਤੇ ਦੁਕਾਨ ਸਾਡੀ ਤੋਂ ਆ ਕੇ ਖਰੀਦੋ।
ਜੀ। ਸੋ ਇਹ ਟਿਕਟਾਂ
ਅਪੀਲ ਕਰਦਾ, ਪਹਿਲਾ ਇਨਾਮ 1 ਕਰੋੜ ਰੁਪਏ ਦਾ, ਹੋਰ ਢੇਰ ਸਾਰੇ ਇਨਾਮ ਨੇ।
ਹੋਰ ਢੇਰ ਸਾਰੇ ਇਨਾਮ, ਬਿਲਕੁਲ।
ਵਿਸ਼ੇਸ਼ ਪੂਰੀ ਵਿਸਤਾਰ 'ਚ ਜਾਣਕਾਰੀ ਵੀਡੀਓ ਜਲਦੀ ਬਣਾ ਕੇ ਦਾਂਗਾ।
ਜੀ ਜੀ ਜੀ। ਬਿਲਕੁਲ ਜੀ।
ਡਰਾਅ ਦੂਰ ਨੇ, ਲੇਕਿਨ ਇਹ ਜਿਹੜੇ ਦੂਰ ਦੂਰ ਤੋਂ ਮੇਰੀ ਦੁਕਾਨ ਤੇ ਆਉਂਦੇ ਨੇ ਨਾ, ਇਹ ਉਹਨਾਂ ਨੂੰ ਮੈਂ ਇੱਕ ਵਾਰੀ ਅਪਡੇਟ ਕਰਤਾ।
ਜੀ। ਬਿਲਕੁਲ। ਸੋ ਇਹ ਜੋ ਇਨਾਮ ਨੇ, ਯਾਨੀ ਕਿ ਇਨਾਮ ਵਿੱਚ ਘੱਟ ਨੇ, ਕੀਮਤ ਕਾਫੀ ਜ਼ਿਆਦਾ ਹੈ। ਸੋ ਇਹ ਪਹਿਲੀ ਵਾਰੀ ਆਏ ਨੇ, ਕੁਝ ਇਸ ਬਾਰੇ ਦੱਸੋ ਜੀ।
ਨਹੀਂ, ਇਸ ਤੋਂ ਪਹਿਲਾਂ ਵੀ ਆਏ ਨੇ।
ਜੀ।
ਦਰਅਸਲ ਨਾ ਸਰ, ਪਤਾ ਕੀ ਹੈ, ਮੈਟਰ ਕੀ ਹੈ ਕਿ ਪਹਿਲਾਂ ਇਸ ਤੋਂ ਵੀ ਵੱਡੇ ਇਨਾਮ ਹੈ ਲਾਟਰੀਆਂ 'ਚ ਆਉਂਦੇ ਸੀ।
ਜੀ।
ਇੱਕ ਤੇ ਨਾ ਪੇਪਰ lottery ਦਾ ਟ੍ਰੈਂਡ ਜਿਹੜਾ ਹੈਗਾ ਨਾ, ਇਹ ਇਸ ਟਾਈਮ ਪੂਰਾ ਹੈਗਾ।
ਜੀ।
ਠੀਕ ਹੈ, ਉਹਨਾਂ ਨੇ ਇੱਕ ਟਰਾਈ ਦੀ ਬੇਸ ਤੇ ਦੁਬਾਰਾ ਕੱਢੀਆਂ ਨੇ, ਵਿਚਕਾਰ ਜੇ ਬੰਦ ਕਰਤੀਆਂ ਸੀ।
ਜੀ। ਜੀ।
lottery ਨੂੰ ਪ੍ਰਾਈਸ ਦੇ ਸਕੇਲ ਤੇ ਕਿਤੇ ਨਾ ਕਿਤੇ ਥੋੜੀ ਮਾਰ ਪੈਂਦੀ ਹੈ, ਉਹ ਹੈਗੀ 28% GST।
ਜੀ।
ਚਲੋ ਮੇਰੇ ਕਹੇ ਦੇ ਤੇ ਕੁਝ ਨਹੀਂ ਹੋਣਾ, ਵੱਡੀ GST ਕਰਕੇ lottery ਦੀ ਸਕੀਮਾਂ ਕਿਤੇ ਨਾ ਕਿਤੇ ਅਸਰ ਤੇ ਆਂਦਾ ਹੈ, ਲੇਕਿਨ lottery ਲਵਰਸ ਇਸ ਚੀਜ਼ ਦੀ ਪਰਵਾਹ ਨਹੀਂ ਕਰਦੇ, ਉਹ ਕਿਸਮਤ ਅਜ਼ਮਾਉਣ ਲਈ ਕਦੀ lottery ਖਰੀਦਦੇ ਰਹਿੰਦੇ ਨੇ।
ਜੀ ਜੀ
ਮੈਂ ਪੋਜ਼ਿਟਿਵ ਵੀ ਦੱਸਦਾ ਤੇ ਕਮੀ ਵੀ ਦੱਸਦਾ।
ਬਿਲਕੁਲ
ਇਹੀ ਕਾਰਨ ਹੈ ਕਿ gandhi brothers ਨੂੰ ਜ਼ਿਆਦਾ ਪਸੰਦ ਕੀਤਾ ਜਾਂਦਾ। ਗਾਂਧੀ ਬ੍ਰਦਰ ਹਰ ਵੀਡੀਓ 'ਚ ਕਹਿੰਦਾ ਹੈ।
ਜੀ
ਹੁਣ ਦੋਸਤੋ, ਇਹ ਟਿਕਟਾਂ ਤੇ ਤੁਸੀਂ ਮਹਿੰਗੀਆਂ ਮਹਿੰਗੀਆਂ ਦੇਖ ਲਈਆਂ, ਇਹ ਉਹੀ ਭਾਵੇ ਜਿਹਦੇ ਕੋਲ ਪੈਸਾ ਜ਼ਰੂਰਤ ਤੋਂ ਬਾਅਦ ਥੋੜਾ ਜਿਹਾ ਐਕਸਟਰਾ ਹੋਵੇ।
ਬਿਲਕੁਲ ਬਿਲਕੁਲ, ਯਾਨੀ ਕਿ
ਜੇ ਤੁਹਾਡੇ ਕੋਲ ਆਪਣੇ ਘਰ ਚਲਾਉਣ ਲਈ ਪੈਸਾ ਪਿਆ ਤੇ ਉਹਦੇ ਚੋਂ ਆ ਕੇ lottery ਪਾ ਰਹੇ ਹੋ, ਤੇ ਗਾਂਧੀ ਕਰਦਾ ਮਨਾ।
ਬਿਲਕੁਲ, ਇਹ ਗੱਲ ਬੇਹੱਦ ਖਾਸ ਹੈ। ਔਰ ਇੱਕ ਵਾਰ ਦਰਸ਼ਕਾਂ ਨੂੰ ਦੱਸ ਦਈਏ ਕਿ ਗਾਂਧੀ ਜੀ ਕੋਲ ਅਕਸਰ ਆਉਂਦੇ ਆ ਔਰ ਅਕਸਰ ਇਹੀ ਗੱਲ ਹੈ ਜੋ ਤਵੱਜੋ ਦੇ ਕੇ ਕਹੀ ਜਾਂਦੀ ਵੈ ਕਿ ਓਨੀ ਹੀ lottery ਪਾਓ ਜਿੰਨੀ ਤੁਹਾਡੀ ਜੇਬ ਸਾਥ ਦੇਵੇ, ਯਾਨੀ ਕਿ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੀ ਜੇਬ ਖਰਚੇ ਤੋਂ ਬਾਅਦ ਜੇਕਰ ਤੁਹਾਡੇ ਕੋਲ ਕੁਝ ਐਕਸਟਰਾ ਮਨੀ ਹੈ, ਤੁਹਾਡੀ ਸੇਵਿੰਗਸ ਹੈ, ਉਸ ਤੋਂ ਤੁਸੀਂ ਆਪਣੀ ਕਿਸਮਤ ਅਜ਼ਮਾ ਸਕਦੇ ਹੋ। ਪਰ ਇਸ ਨੂੰ ਤੁਸੀਂ ਜ਼ਿਆਦਾ ਟਿਕਟਾਂ ਪਾ ਕੇ ਆਪਣੇ ਆਪ ਨੂੰ ਇੰਨਾ ਵਿੱਤ ਸੰਕਟ 'ਚ ਨਾ ਪਾਓ। ਹਰ ਵਾਰ ਇਹ ਗੱਲ ਤੁਸੀਂ ਕਹਿੰਦੇ ਹੋ ਔਰ ਅੱਛੀ ਵੀ ਲੱਗਦੀ, ਕਿਉਂਕਿ ਅਕਸਰ ਤੁਹਾਡਾ ਬਿਜ਼ਨਸ ਵੀ ਹੈ, ਤੁਹਾਡਾ ਕਿੱਤਾ ਵਾ ਇਹ, ਪਰ ਫਿਰ ਵੀ ਤੁਸੀਂ ਲੋਕਾਂ ਨੂੰ ਅਵੇਅਰ ਜ਼ਰੂਰ ਰੱਖਦੇ ਹੋ।
ਸਰ, ਮੈਂ ਇੱਕ ਇਮਾਨਦਾਰੀ ਨਾਲ ਗੱਲ ਦੱਸਾਂ ਤੁਹਾਨੂੰ, ਅਗਰ ਇਹ ਮੈਂ ਅੱਜ ਕਿਸੇ ਗਰੀਬ ਨੂੰ ਕਹਾਂ ਕਿ ਤੂੰ 5000 ਦੀ lottery ਜਾਂ 2000 ਦੀ ਜਾਂ 1000 ਦੀ ਪਾ, ਤੇ ਮੇਰੇ ਲਈ ਮੁਨਾਸਿਬ ਨਹੀਂ ਹੈ।
ਜੀ ਜੀ
ਜਾਨ ਮੈਂ ਵੀ ਦੇਣੀ, ਹਿਸਾਬ ਮੈਂ ਵੀ ਆਪਣੇ ਕਰਮਾਂ ਦਾ ਦੇਣਾ।
ਜੀ
ਗੁਰਬਾਣੀ ਕਹਿੰਦੀ ਹੈ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ।
ਜੀ
ਠੀਕ ਹੈ, ਮੈਂ ਉਹਨਾਂ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਪਣੀ ਜੇਬ ਦੇ ਅਨੁਸਾਰ lottery ਖਰੀਦਣੀ ਹੈ।
ਜੀ
lottery ਮਾਰਕੀਟ ਜਿੰਨੀ ਮਰਜ਼ੀ ਚੱਲਦੀ ਹੋਵੇ, ਮਾਂ-ਬਾਪ ਦੀ ਸੇਵਾ ਜਿਹੜਾ ਬੰਦਾ ਕਰਦਾ ਨਾ, ਉਹਦੀ ਤੇ ਵੈਸੇ ਹੀ lottery ਹੈ।
ਜੀ ਬਿਲਕੁਲ ਬਿਲਕੁਲ ਜੀ ਜੀ ਭਾਗ ਬਿਲਕੁਲ ਭਾਗ ਹੋਣੇ ਹੀ ਲੱਗਣੇ
ਠੀਕ ਹੈ, ਆਪਣੀ ਘਰ ਵਾਲੀ ਦੀ ਗੱਲ ਮੰਨੋ, ਆਪਣੀ ਸਿਹਤ ਦਾ ਧਿਆਨ ਰੱਖੋ।
ਜੀ
ਜੇ ਖੁਸ਼ੀਆਂ ਤਿਉਹਾਰਾਂ 'ਚ ਖੁਸ਼ੀਆਂ ਆਉਂਦੀਆਂ ਨੇ, ਉਹਨਾਂ ਖੁਸ਼ੀਆਂ 'ਚ ਇੱਕ ਅੱਧੀ lottery ਆਪਣੀ ਜੇਬ ਅਨੁਸਾਰ ਖਰੀਦ ਕੇ ਵਾਧਾ ਕਰ ਸਕਦੇ ਹੋ।
ਜੀ
ਵਧੀਆ ਲਾਟਰੀਆਂ ਨੇ। ਮੈਂ ਤੇ ਨਹੀਂ ਕਹਾਂਗਾ ਕਿ ਅਗਰ ਇਹ lottery ਵਧੀਆ ਨਾ ਹੁੰਦੀ ਤੇ ਮੇਰੀ ਦੁਕਾਨ ਤੇ ਹੀ ਨਾ ਪਈ ਹੁੰਦੀ।
ਜੀ। ਸੋ ਬਿਲਕੁਲ ਇੱਕ ਖਾਸ ਗੱਲ ਇਹ ਹੈ ਕਿ ਕੋਈ ਵੀ lottery ਇੰਨੀ ਮਹਿੰਗੀ ਨਹੀਂ ਹੈ, ਅਲੱਗ-ਅਲੱਗ ਹਰ ਕਿਸੇ ਦੀ ਜੇਬ ਦੇ ਮੁਤਾਬਕ ਲੋਟਰੀਆਂ ਨੇ, ਸੋ ਵੱਖ-ਵੱਖ ਰੇਟਸ ਨੇ।
ਮੇਰੇ ਦਿਲ ਦੇ ਕਰੀਬ, ਹਾਲਾਂਕਿ ਮੈਂ ਅੱਜ ਵੀ ਇਹ ਕਹਿੰਦਾ, ਮੈਂ ਆਪਣੀ ਸੇਲ ਘਟਾ ਦਿੰਦਾ।
ਜੀ ਜੀ
500 ਵਾਲੀ ਬੰਦਾ lottery ਪਾਉਣ ਆਇਆ ਹੁੰਦਾ, ਉਹ ਮੇਰੀ ਵੀਡੀਓ ਦੇਖ ਕੇ 200 ਵਾਲੀ lottery ਪਾ ਕੇ ਚੱਲ ਜਾਂਦਾ।
ਜੀ।
ਨੁਕਸਾਨ ਹੁੰਦਾ ਮੇਰਾ, ਲੇਕਿਨ ਮੈਂ ਖੁਸ਼ ਹਾਂ ਕਿ ਮੈਂ ਕਿਸੇ ਦੇ ਕੋਲੋਂ ਦੁਆਵਾਂ ਲੈ ਰਿਹਾ ਨਾ, ਬਦਦੁਆਵਾਂ ਨਹੀਂ ਲੈ ਰਿਹਾ ਨਾ।
ਪਰ ਤੁਸੀਂ ਅਕਸਰ ਜੀ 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 ਬਿਲਕੁਲ, ਅਕਸਰ ਇਹ ਗੱਲ ਖਾਸ ਹੁੰਦੀ ਹੈ ਕਿ ਤੁਹਾਨੂੰ ਲੋਕ ਪਿਆਰ ਹੀ ਇਸ ਕਰਕੇ ਕਰਦੇ ਆ ਕਿ ਤੁਸੀਂ ਸੱਚੇ ਸੁੱਚੇ ਮਨ ਨਾਲ ਕਰ ਰਹੇ ਹੋ।
ਦੇਖੋ, ਤੁਸੀਂ ਪਹਿਲੀ ਵਾਰੀ lottery ਪਾਉਣ ਆਏ ਹੋ ਨਾ, ਮੈਂ ਕਹਾਂਗਾ ਕਿ 200 ਰੁਪਏ 'ਚ ਸ਼ੁਰੂਆਤ ਕਰੋ। ਪੰਜਾਬ ਸਰਕਾਰ ਦੀ ਮੰਥਲੀ lottery ਹੈ, 1.5 ਕਰੋੜ ਦਾ ਇਨਾਮ ਹੈ, ਕੁੱਲ 5 ਲੱਖ ਟਿਕਟਾਂ ਨੇ, ਵਿਦਆਊਟ ਸੀਰੀਜ਼ ਹੈ, ਇਨਾਮ ਗਰੰਟਡ ਟੂ ਪਬਲਿਕ ਹੈ।
ਜੀ ਜੀ ਜੀ
ਠੀਕ ਹੈ, ਤੇ ਇੱਥੋਂ ਵੀ ਸ਼ੁਰੂਆਤ ਕੀਤੀ ਜਾ ਸਕਦੀ ਹੈ।
ਬਿਲਕੁਲ
ਤੇ ਮੇਰੀ ਕੋਈ ਅਪੀਲ ਹੈ ਕਿ ਦੀਵਾਲੀ ਬੰਪਰ ਹਾਲੇ ਪੰਜਾਬ ਦੀ ਆ ਲੈਣ ਦਿਓ, ਤੁਸੀਂ ਆਣਾ।
ਜੀ
ਮੈਨੂੰ ਤੇ ਲੱਗਦਾ ਪੰਜਾਬ ਦੀ ਜਿਹੜੀ ਦੀਵਾਲੀ ਬੰਪਰ ਆਏਗੀ, ਉਹ ਸਭ ਤੋਂ ਵੱਡਾ ਇਨਾਮ ਲੈ ਕੇ ਆਏਗੀ, ਉਮੀਦ ਕਰਦਾ।
ਜੀ ਜੀ ਜੀ
ਬਾਕੀ ਬਹੁਤ ਜਲਦੀ ਅੱਜ ਡਰਾ ਹਾਲ ਤੇ ਜੇ ਤੁਸੀਂ ਗਏ ਤੇ ਮੇਬੀ ਉੱਥੇ ਕੁਝ ਤੁਹਾਨੂੰ ਅਪਡੇਟਸ ਮਿਲ ਜਾਣ।
ਜੀ
ਮੇਰੇ ਕੋਲ ਜਿੰਨੀਆਂ ਅਪਡੇਟਸ ਨੇ, ਮੈਂ ਤੁਹਾਨੂੰ ਕਲੀਅਰ ਕਰਤੀਆਂ ਨੇ।
ਬਿਲਕੁਲ ਜੀ।
ਤੇ ਧਿਆਨ ਰਹੇ ਕਿ ਜਿੱਥੇ ਲੋਟਰੀਜ਼ ਚੱਲ ਰਹੀਆਂ ਨੇ, ਉੱਥੇ ਲਾਟਰੀਜ਼ ਦੇ ਨਾਲ ਬਹੁਤ ਸਾਰੀਆਂ ਠੱਗੀਆਂ ਵੀ ਸਾਈਬਰ 'ਚ ਚਲਦੀਆਂ ਨੇ, ਉਹਨਾਂ ਤੋਂ ਬਚਣਾ ਹੈ। ਤੇ ਅੱਜ ਕੱਲ੍ਹ ਇੱਕ ਨਵਾਂ ਫੰਡਾ ਆਇਆ ਜੀ, ਲੋਕਾਂ ਨੇ ਨਾ ਪੰਡਤ ਬਿਠਾ ਲਏ ਦੁਕਾਨ ਤੇ।
ਜੀ।
ਉਹ ਕਹਿੰਦੇ ਆ ਜੀ ਕਿ ਪੰਡਤ ਦੱਸਦਾ ਕਿ ਤੂੰ ਇਹ ਪਾ ਲੈ, ਤੇਰਾ ਇਹ ਨੰਬਰ ਲੱਕੀ ਹੈ, ਉਹ ਨੰਬਰ ਲੱਕੀ ਹੈ।
ਜੀ।
ਉਹ ਪੰਡਤ ਜੀ ਤੱਕ ਅਗਰ ਇਹ ਵੀਡੀਓ ਪੁੱਜਦੀ ਹੈ ਤੇ ਉਹ ਮੈਨੂੰ ਬੁਲਾ ਕੇ 1 to 1 ਕਰ ਲੈਣ। ਮੈਂ ਉਹਨਾਂ ਦੇ ਕਹਿਣ ਤੇ 5000 ਦੀਆਂ ਲਾਟਰੀਆਂ ਪਾਉਂਦਾ, ਮੈਨੂੰ ਇੰਨਾ ਹੀ ਲਿਖ ਕੇ ਦੇ ਦੇਣ ਕਿ ਗਾਂਧੀ ਚੱਲ ਤੇਰਾ ਘੱਟ ਤੋਂ ਘੱਟ 2000 ਰੁਪਇਆ ਆ ਜਾਏਗਾ।
ਜੀ।
ਉਹ ਲਿਖ ਕੇ ਦੇ ਦੇਣ ਬਸ।
ਜੀ।
ਮੈਂ 5000 ਪਾ ਕੇ 2000 ਦੀ ਹੀ ਉਮੀਦ ਲਈ ਕਰ ਰਿਹਾ।
ਜੀ।
ਤੇ ਜਿਨ੍ਹਾਂ ਨੂੰ ਉਹ ਕਹਿ ਕੇ ਪਾਉਂਦੇ ਨਾ ਕਿ ਇਹ ਪਾ ਲੈ ਤੇ ਉਹ ਪਾ ਲੈ, ਪੰਡਿਤ ਸਮਾਜ ਬਹੁਤ ਚੰਗਾ ਹੈ, ਲੇਕਿਨ ਐਸਟ੍ਰੋਲੋਜੀ ਨੂੰ ਬਹੁਤ ਸਾਰੇ ਲੋਕਾਂ ਨੇ ਬਹੁਤ ਉਚਾਈ ਵੀ ਪਹੁੰਚਾਇਆ ਤੇ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੇ ਥੱਲੇ ਵੀ ਸਿੱਟਿਆ ਜਾ ਰਿਹਾ।
ਜਿਹੜੇ ਇਸ ਦਾ ਗਿਆਨ ਨਹੀਂ ਰੱਖਦੇ।
ਹਾਂ, ਮੈਂ ਉਹਨਾਂ ਲੋਕਾਂ ਤੋਂ ਮਾਫੀ ਮੰਗਦਾ ਇਹ ਗੱਲ ਕਹੇ ਤੇ ਕਿ ਜਿਹੜੇ ਲੋਕ ਆਪਣੇ ਕਾਰੋਬਾਰ ਨੂੰ, ਬੇਸ਼ੱਕ ਉਹ ਐਸਟ੍ਰੋਲੋਜਰ ਨੇ ਜਾਂ ਪੰਡਤ ਨੇ, ਉਹ ਆਪਣੇ ਧਰਮ ਦੇ ਨਾਲ ਨਿਭਾਉਂਦੇ ਨੇ, ਉਹਨਾਂ ਨੂੰ ਤੇ ਗਾਂਧੀ ਦੀ ਸਲਾਮ ਹੈ। ਤੇ ਜਿਹੜੇ ਇਹੋ ਜਿਹੇ ਲੋਕ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਤੇ ਮੈਂ ਕਹਿੰਦਾ ਭਰਾਵਾ ਰੱਬ ਤੋਂ ਡਰ, ਮਰਨਾ ਤੂੰ ਵੀ ਹੈ, ਹਿਸਾਬ ਤੂੰ ਵੀ ਦੇਣਾ।
ਜੀ।
ਤੇ ਮੇਰੀ ਇੰਨੀ ਅਪੀਲ ਹੈ ਉਹਨਾਂ ਲੋਕਾਂ ਤੋਂ ਕਿ ਭਾਈ ਇੱਦਾਂ ਅਗਰ ਪੰਡਤ lottery ਤੁਹਾਡੀ ਉਹ ਕੱਢਦੇ ਤੇ ਉਹਦੇ ਘਰ ਆਪਣਾ ਚਾਚਾ, ਭਤੀਜਾ, ਮੁੰਡਾ, ਠੀਕ ਹੈ।
ਬਿਲਕੁਲ
ਹਾਂ, ਮੈਂ ਮੰਨਦਾ ਕਿ ਵੈਦਿਕ ਐਸਟ੍ਰੋਲੋਜੀ ਨੂੰ ਮੈਂ ਵੀ ਬਿਲੀਵ ਕਰਦਾ ਉਸ ਤੇ ਕਿ ਹਾਂ ਤੁਹਾਡੇ ਟੇਵਾ 'ਚ ਲਿਖਿਆ, ਲੇਕਿਨ ਇਹਦਾ ਮਤਲਬ ਹੈ ਥੋੜ੍ਹੀ ਹੈ ਕਿ ਉਹਨੂੰ ਬਸ ਲਾਟਰੀਆਂ ਤੇ ਗੱਲ ਲਾ ਦਿਓ।
ਜੀ। ਬਿਲਕੁਲ ਬਿਲਕੁਲ।
ਕਰਮ ਵੀ ਤੇ ਹੈ lottery.
ਇਸੇ ਨਾਲ ਇੱਕ ਚੀਜ਼ ਆ ਜਾਂਦੀ ਹੈ ਨਾ ਕਿ ਜਦੋਂ ਵਿਅਕਤੀ ਨੂੰ ਕਿਹਾ ਜਾਂਦਾ ਕਿ ਤੁਹਾਡਾ ਇਨਾਮ ਨਿਕਲੇਗਾ ਤੇ ਲਾਲਚ ਪੈਦਾ ਹੋ ਜਾਂਦਾ ਵਾ। ਗਰੀਬ ਨੇ ਜੇ ਕਿਸੇ ਵਿਅਕਤੀ ਦੀ ਜੇਬ ਸਾਥ ਦੇ ਰਹੀ 200 ਰੁਪਏ ਨੂੰ ਤੇ ਲਾਲਚ ਆ ਕੇ 1000 ਰੁਪਏ ਤੱਕ ਦੀ ਵੀ ਪਾ ਲੈਂਦਾ ਵਾ।
ਅੱਜ ਮੈਂ ਇੱਕ ਗੱਲ ਤੁਹਾਡੇ ਵੀਡੀਓ ਰਾਹੀਂ ਕਹਿਣਾ ਚਾਹੁੰਦਾ ਕਿ lottery ਇਹ ਸੋਚ ਕੇ ਪਾਓ, it's just entertainment.
ਜੀ।
ਅਗਰ ਤੁਸੀਂ ਇਹ ਸੋਚ ਕੇ lottery ਪਾ ਲਈ ਕਿ ਮੇਰਾ ਨਿਕਲੇਗਾ ਔਰ ਡ੍ਰੀਮਸ ਦੇਖ ਲਏ, ਤੇ ਬ੍ਰਦਰ ਤੁਹਾਡਾ ਦਿਲ ਟੁੱਟ ਜਾਏਗਾ, ਕਿਉਂਕਿ lottery ਹਰੇਕ ਦੀ ਨਹੀਂ ਖੁੱਲਦੀ। ਜੇ lottery ਦੀ 5 ਲੱਖ ਟਿਕਟਾਂ ਨੇ ਤੇ ਕਿਸੇ ਇੱਕ ਨੂੰ ਪਹਿਲਾ ਇਨਾਮ ਆਉਂਦਾ, ਬਾਕੀਆਂ ਨੂੰ ਛੋਟੇ-ਮੋਟੇ ਆਉਂਦੇ ਨੇ। ਸਾਰਿਆਂ ਨੂੰ lottery ਨਿਕਲ ਜਾਏ ਨਾ ਤੇ ਉਹਨੂੰ lottery ਨਹੀਂ ਕਹਿੰਦੇ, ਉਹਨੂੰ ਬੈਂਕ ਦੀ FD ਕਹਿੰਦੇ ਨੇ। ਫਰਕ ਸਮਝੋ।
ਜੀ।
ਜਿਹੜੇ ਬੰਦੇ ਇਹ ਵੇਚਦੇ ਨੇ, ਇਹ ਗੱਲਾਂ ਕਲੀਅਰ ਕਰਕੇ ਵੇਚੋ ਬਈ, lottery ਦੇ ਟ੍ਰੇਡ ਨੂੰ ਬਦਨਾਮ ਨਾ ਕਰੋ।
ਜੀ ਬਿਲਕੁਲ।
ਠੀਕ ਹੈ ਜੀ। ਬਾਕੀ ਜੇ ਵੱਧ ਘੱਟ ਕਿਸੇ ਨੂੰ ਕਿਹਾ ਗਿਆ ਹੋਏ ਤੇ ਸੌਰੀ। ਗਾਂਧੀ ਗਲਤੀ ਕਰਨ ਤੋਂ ਪਹਿਲਾਂ ਹੀ ਮਾਫੀ ਮੰਗ ਲੈਂਦਾ, ਇਹਦੇ ਲਈ ਮੈਂ ਮਾਫੀ ਮੰਗਦਾ ਜੇ ਊਚ ਨੀਚ ਹੋਈ ਹੋਏ। ਬਾਕੀ ਧੰਨਵਾਦ ਜੀ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ ਔਰ ਜੋ ਦਰਸ਼ਕਾਂ ਨੂੰ ਕਾਫੀ ਅੱਛੀ ਰਾਏ ਦਿੱਤੀ ਹੈ। ਸੋ ਬਿਲਕੁਲ ਗਾਂਧੀ ਜੀ ਦੇ ਵੱਲੋਂ ਅਕਸਰ ਕਾਫੀ ਚੰਗੀਆਂ ਗੱਲਾਂ ਕਹੀਆਂ ਜਾਂਦੀਆਂ ਨੇ, ਕਾਫੀ ਸਹੀ ਗੱਲਾਂ ਕਹੀਆਂ ਜਾਂਦੀਆਂ ਨੇ, ਕਿਉਂਕਿ ਜਦੋਂ ਗੱਲਾਂ ਕਰਦੇ ਆ ਇਹਨਾਂ ਨਾਲ ਤਾਂ ਕਾਫੀ ਅੱਛਾ ਲੱਗਦਾ ਵਾ, ਕਿਉਂਕਿ ਸੱਚੀਆਂ ਸੁੱਚੀਆਂ ਗੱਲਾਂ ਲੱਗਦੀਆਂ ਵਾ ਕਿ ਲੋਕਾਂ ਨੂੰ ਭਰਮ 'ਚ ਨਹੀਂ ਰੱਖਦੇ, ਕਿਸੇ ਵਹਿਮ 'ਚ ਨਹੀਂ ਪਾਉਂਦੇ, ਵਿਅਕਤੀ ਨੂੰ ਸਹੀ ਸਲਾਹ ਦਿੰਦੇ ਵੇ। ਬੇਸ਼ੱਕ ਦੀ ਉਹਨਾਂ ਦਾ ਬਿਜ਼ਨਸ ਹੈ, ਬੇਸ਼ੱਕ ਦੀ ਉਹਨਾਂ ਦਾ ਜੋ ਇਹ ਕੀਤਾ ਵੈ, ਕੀਤੇ ਨੂੰ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਦੀ ਭਲਾਈ ਦੇ ਲਈ ਵੀ ਕੰਮ ਕਰ ਰਹੇ ਨੇ। ਸੋ ਲੋਕ ਅਕਸਰ ਇਹਨਾਂ ਕੋਲ ਆਉਂਦੇ ਨੇ, ਟਿਕਟ ਖਰੀਦਦੇ ਨੇ ਔਰ ਜੋ ਜਿੱਤਣ ਦਾ ਆਸ਼ੀਰਵਾਦ ਵੀ ਇਹਨਾਂ ਵੱਲੋਂ ਦਿੱਤਾ ਜਾਂਦਾ ਵਾ, ਕਿਉਂਕਿ ਜੋ ਇਹਨਾਂ ਨੂੰ ਭਾਗਿਆਸ਼ਾਲੀ ਇੰਨਾ ਮੰਗਿਆ ਜਾਂਦਾ ਵਾ ਕਿ ਇਸ ਸਾਲ ਦੀ ਸ਼ੁਰੂਆਤ ਦੇ ਵਿੱਚ ਹੀ ਚਾਰ ਲਗਾਤਾਰ ਵੱਡੇ ਬੰਪਰ ਹੈ ਜੋ ਗਾਂਧੀ ਜੀ ਵੱਲੋਂ ਕੱਢੇ ਗਏ ਸਨ। ਸੋ ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਪੂਰਾ ਦੇਖਣ ਲਈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।